ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਤੇ ਜੀ ਤੁਹਾਡਾ ਸਾਰਿਆਂ ਦਾ ਸਵਾਗਤ ਹੈਗਾ। ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਨੇ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਉਹਨਾਂ ਨੂੰ ਚੰਗੀ ਤਰ੍ਹਾਂ ਮਿਲ ਸਕੇ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ, ਤਾਂ ਜੋ ਵੀਡੀਓ ਬਾਰੇ ਪੂਰੀ ਜਾਣਕਾਰੀ ਆਪਾਂ ਨੂੰ ਮਿਲ ਸਕੇ। ਅੱਜ ਦੀ ਜਿਹੜੀ ਵੀਡੀਓ ਆ, ਉਹ ਆਪਾਂ ਡਾਇਰੈਕਟ ਕਲੀਨ ਸੂਟ ਕਿਵੇਂ ਕਰਨਾ, ਸਿਲਕ ਦੇ ਜਿਹੜੇ ਸੂਟ ਨੇ ਕਿਵੇਂ ਡਾਇਰੈਕਟ ਕਲੀਨ ਕਰਨੇ ਨੇ ਜੀ, ਉਹਨਾਂ ਬਾਰੇ ਦੱਸਾਂਗੇ। ਹੁਣ ਜੀ ਆਪਾਂ ਆਹ ਇੱਕ ਸਿਲਕ ਦਾ ਸੂਟ ਲਿਆ ਤੇ ਨਾਲ ਸੇਮ ਇੱਕ ਇਹਦਾ ਦੁਪੱਟਾ ਹੈਗਾ। ਜਿਵੇਂ ਜੀ ਹੁਣ ਆਪਣੇ ਇਹ ਪਾਰਟੀ ਵੇਅਰ ਸੂਟ ਹੁੰਦੇ ਨੇਗੇ, ਇਹਨਾਂ ਤੇ ਦਾਗ ਧੱਬੇ ਥੋੜ੍ਹੇ ਜਿਹੇ ਲੱਗ ਜਾਂਦੇ ਨੇ ਹਨਾ, ਤੇ ਉਹਨਾਂ ਨੂੰ ਆਪਾਂ ਘਰ ਵਿੱਚ ਹੀ ਕਿਵੇਂ ਡਰਾਈ ਕਲੀਨ ਕਰ ਸਕਦੇ ਹਾਂ ਉਹਦੇ ਬਾਰੇ ਦੱਸਾਂਗੇ। ਜਿਵੇਂ ਜੀ ਹੁਣ ਆਪਣੇ ਆ ਦੇਖੋ, ਆਹ ਦੁਪੱਟੇ ਤੇ ਜੀ ਤੇਲ ਦਾ ਦਾਗ ਲੱਗਿਆ ਹੋਇਆ ਹੈਗਾ। ਇਹ ਮੰਮੀ ਦਾ ਸੂਟ ਸੀ ਜੀ, ਕਿਉਂਕਿ ਜਦੋਂ ਹੁਣ ਕਾਫੀ ਜਿਹੜੇ ਬਜ਼ੁਰਗ ਹੁੰਦੇ ਨੇ ਆਪਣੇ ਹਨਾ, ਸਿਰ ਤੇ ਚੁੰਨੀ ਵਗੈਰਾ ਲੈਂਦੇ ਨੇ, ਮਿੱਠੇ ਵਾਲੇ ਹੱਥ ਵੀ ਲਾ ਲਓ ਹਨਾ, ਕੁਛ ਵੀ। ਆ ਦੇਖੋ, ਆਹ ਦਾਗ ਲੱਗੇ ਹੋਏ ਨੇ ਜੀ, ਇਹ ਆਪਾਂ ਸਾਰੇ ਕੱਢਣੇ ਨੇਗੇ ਤੇ ਆਪਾਂ ਦੱਸਾਂਗੇ ਵੀ ਆਪਾਂ ਆਪਣੀ ਵੀਡੀਓ 'ਚ ਦੱਸਾਂਗੇ ਵੀ ਆਪਾਂ ਸੂਟ ਘਰ ਵਿੱਚ ਹੀ ਕਿੱਦਾਂ ਡਰਾਈ ਕਲੀਨ ਕਰ ਸਕਦੇ ਆਂਗੇ। ਚਲੋ ਜੀ, ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਆਂਗੇ। ਹੁਣ ਆਪਾਂ ਨੇ ਜੀ ਇਹ 'ਚ ਇੱਕ ਨਾਰਮਲ ਜਿਵੇਂ ਪਾਣੀ ਲੈ ਲਿਆ, ਟੂਟੀ ਵਾਲਾ ਪਾਣੀ ਲਾ ਲਓ, ਗਰਮ ਪਾਣੀ ਨਹੀਂ ਲੈਣਾ ਹੈਗਾ। ਇਹਦੇ ਵਿੱਚ ਕੋਈ ਵੀ ਆਪਾਂ ਨੇ ਸ਼ੈਂਪੂ ਲੈ ਲੈਣਾ ਜੀ, ਥੋੜ੍ਹਾ ਜਿਹਾ ਆਪਾਂ ਸ਼ੈਂਪੂ ਪਾਵਾਂਗੇ। ਇਹ 'ਚ ਆਪਾਂ ਨੇ ਸ਼ੈਂਪੂ ਪਾ ਲੈਣਾ ਜੀ ਦੋ ਕੁ ਚਮਚੇ। ਕੋਈ ਮਰਜ਼ੀ, ਜ਼ਰੂਰੀ ਨਹੀਂ ਹੈਗਾ ਵੀ ਆਪਾਂ ਆਹੀ ਕੰਪਨੀ ਦਾ ਸ਼ੈਂਪੂ ਲੈਣਾ ਜਾਂ ਕਲੀਨਿਕ ਪਲੱਸ ਲੈਣਾ ਹੈਗਾ, ਕੋਈ ਮਰਜ਼ੀ ਆਪਾਂ ਕੋਈ ਮਰਜ਼ੀ ਜੀ ਆਪਾਂ ਸ਼ੈਂਪੂ ਵਰਤ ਸਕਦੇ ਆਂਗੇ। ਇਹਦੇ ਨਾਲ ਜੀ ਕੀ ਹੁੰਦਾ ਹੈਗਾ, ਸ਼ੈਂਪੂ ਨਾਲ ਆਪਣੇ ਜਿਹੜੇ ਦਾਗ ਧੱਬੇ ਨੇਗੇ ਹਨਾ ਸੂਟ ਦੇ, ਚੰਗੀ ਤਰ੍ਹਾਂ ਲਹਿ ਜਾਂਦੇ ਨੇ ਜੀ। ਹੁਣ ਚੰਗੀ ਤਰ੍ਹਾਂ ਆਪਾਂ ਨੇ ਇਹਨੂੰ ਪਾਣੀ ਵਿੱਚ ਮਿਕਸ ਕਰਨਾ ਜੀ। ਇਹਦੇ ਵਿੱਚ ਦੋ ਤਿੰਨ ਕੁ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ ਜਿਹਦੇ ਨਾਲ ਆਪਾਂ ਸੂਟ ਚੰਗੀ ਤਰ੍ਹਾਂ ਘਰੇ ਵਾਸ਼ ਕਰ ਸਕਦੇ ਹਾਂ ਜੀ। ਇਹਨੂੰ ਚੰਗੀ ਤਰ੍ਹਾਂ ਘੋਲ ਲੈਣਾ ਸ਼ੈਂਪੂ ਨੂੰ। ਇਸ ਤੋਂ ਬਾਅਦ ਜਿਹੜੀ ਚੀਜ਼ ਜੀ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਬੇਕਿੰਗ ਸੋਡਾ। ਇਹਦੇ ਨਾਲ ਜਿਹੜੇ ਕੱਪੜੇ ਦੇ ਜਿਹੜੇ ਰੇਸ਼ੇ ਨੇ ਚੰਗੀ ਤਰ੍ਹਾਂ ਵਧੀਆ ਰਹਿੰਦੇ ਨੇਗੇ। ਇੱਕ ਚਮਚ ਵਧੀਆ ਪਾ ਦੇਣਾ ਜੀ ਆਪਾਂ ਨੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨਾ ਪਾਣੀ ਦੇ ਵਿੱਚ ਤਾਂ ਜੋ ਡਲੀਆਂ ਜਿਹੀਆਂ ਨੇ ਜਿਹੜੀਆਂ ਇਹਦੇ ਵਿੱਚ ਰਹਿਣ ਜੀ। ਚੰਗੀ ਤਰ੍ਹਾਂ ਆਪਾਂ ਨੇ ਜੀ ਇਹਨੂੰ ਘੋਲ ਲੈਣਾ ਗਾ ਪਾਣੀ ਦੇ ਵਿੱਚ। ਇਹਨੂੰ ਪੰਜਾਬੀ ਦੇ ਵਿੱਚ ਮਿੱਠਾ ਸੋਡਾ ਵੀ ਕਹਿ ਦਿੰਦੇ ਨੇਗੇ। ਇਹਦੇ ਨਾਲ ਕੱਪੜੇ ਦੇ ਜਿਹੜੇ ਰੇਸ਼ੇ ਨੇ ਬਹੁਤ ਵਧੀਆ ਰਹਿੰਦੇ ਨੇਗੇ ਤੇ ਨਾਲੇ ਜੀ ਇਹ ਵੀ ਕਲਰ ਪੱਕਣ ਦਾ ਕੰਮ ਕਰਦਾ ਹੈਗਾ। ਇੱਕ ਚੀਜ਼ ਜੀ ਆਪਾਂ ਹੋਰ ਪਾਵਾਂਗੇ ਇਹਦੇ ਵਿੱਚ, ਇਹਦੇ ਵਿੱਚ ਜੀ ਆਪਾਂ ਨਮਕ ਵੀ ਪਾਵਾਂਗੇ। ਇੱਕ ਚਮਚਾ ਭਰ ਕੇ ਆਪਾਂ ਨੇ ਨਮਕ ਦਾ ਪਾ ਦੇਣਾ ਗਾ। ਇਹ ਵੀ ਜਿਹੜਾ ਹੁਣ ਜਿਵੇਂ ਆਪਣੇ ਜਿਹੜੇ ਸੂਟ ਦਾ ਕਲਰ ਫਰੋਜੀ ਹੈ ਜੀ, ਫਰੋਜੀ ਦਾ ਵੀ ਆਪਾਂ ਕਹਿੰਦੇ ਨੇ ਰੰਗ ਨਿਕਲਦਾ, ਇਹਦੇ ਨਾਲ ਬਾਹਲਾ ਰੰਗ ਨਹੀਂ ਨਿਕਲਣਾ ਜੀ ਸੂਟ ਚੋਂ।
ਚੰਗੀ ਤਰ੍ਹਾਂ ਜੀ ਹੁਣ ਆਪਾਂ ਇਹਨੂੰ ਮਿਕਸ ਕਰ ਲੈਣਾ ਗਾ। ਇਹ ਜੀ ਜਦ ਵੀ ਆਪਾਂ ਨੇ ਕੁਛ ਵੀ ਆਹ ਡਰਾਈਕਲੀਨ ਕਰਨਾ ਸੂਟ ਜੀ ਘਰ ਵਿੱਚ, ਸ਼ਰਟ ਲਾ ਲਓ, ਕੋਈ ਸੂਟ ਲਾ ਲਓ ਜਾਂ ਦੁਪੱਟਾ ਲਾ ਲਓ, ਇਹ ਜੀ ਪਹਿਲਾਂ ਆਪਾਂ ਸਾਰਾ ਸਮਾਨ ਇੱਦਾਂ ਪਾ ਕੇ ਨਾ ਮਿਕਸ ਕਰ ਲੈਣਾ ਗਾ। ਆਏਂ ਨਹੀਂ ਹੈਗਾ ਵੀ ਆਪਾਂ ਪਾਣੀ ਪਾ ਲਿਆ ਵੀ ਸੂਟ ਵਿੱਚ ਡਿੱਪ ਕਰਤਾ ਵੀ ਫੇਰ ਸਾਰਾ ਕੁਛ ਪਾਉਣਾ ਜੀ, ਨਹੀਂ ਜੀ, ਐਵੇਂ ਨਹੀਂ ਕਰਨਾ ਹੈਗਾ। ਪਹਿਲਾਂ ਸਾਰਾ ਜਿਹੜਾ ਸਮਾਨ ਹੈ ਆਪਾਂ ਨੇ ਪਾ ਲੈਣਾ ਇਹਦੇ ਵਿੱਚ, ਪਾਣੀ ਦੇ ਵਿੱਚ, ਫੇਰ ਜੀ ਆਪਾਂ ਜਿਹੜਾ ਕੱਪੜਾ ਉਹ ਡਿੱਪ ਕਰਨਾ ਹੈਗਾ। ਅਤੇ ਦੂਸਰੀ ਗੱਲ ਜੀ, ਜਦ ਵੀ ਆਪਾਂ ਨੇ ਕੋਈ ਜਿਵੇਂ ਹੁਣ ਆਪਣੇ ਕਲਰ ਸੂਟ ਦੇ ਸ਼ਰਟ ਜਿਹੜੀ ਹੁੰਦੀ ਹੈ ਡਾਰਕ ਹੁੰਦੀ ਹੈ, ਸਲਵਾਰ ਲਾਈਟ ਹੈ ਨਾ, ਵੀ ਪਹਿਲਾਂ ਜੀ ਆਪਾਂ ਨੇ ਲਾਈਟ ਕਲਰ ਪਾਉਣਾ ਹੈਗਾ। ਤਾਂ ਐਂ ਨਹੀਂ ਹੈਗਾ ਵੀ ਸੂਟ ਆਪਾਂ ਨੇ ਇਕੱਠੇ ਹੀ ਜਿਹੜਾ ਡਿੱਪ ਕਰ ਦੇਣਾ ਹੈਗਾ, ਫਿਰ ਜਿਹੜਾ ਰੰਗ ਹੁੰਦਾ ਜੀ ਜਿਹੜਾ ਲਾਈਟ ਕਲਰ ਅਤੇ ਡਾਰਕ ਕਲਰ ਆਪਣਾ ਚੜ੍ਹ ਜਾਂਦਾ ਗਾ, ਉਹ ਬਹੁਤ ਔਖਾ ਫਿਰ ਔਖਾ ਨਿਕਲਦਾ ਜੀ ਸੂਟ ਤੋਂ। ਚਲੋ ਜੀ, ਹੁਣ ਆਪਾਂ ਜਿਹੜਾ ਚੰਗੀ ਤਰ੍ਹਾਂ ਆਪਣਾ ਜਿਹੜਾ ਆਹ ਸਾਰਾ ਸਮਾਨ ਚੰਗੀ ਤਰ੍ਹਾਂ ਸ਼ੈਂਪੂ ਲਾ ਲਓ ਹੈ ਨਾ, ਨਮਕ ਲਾ ਲਓ, ਚੰਗੀ ਤਰ੍ਹਾਂ ਜਿਹੜੀਆਂ ਡਲੀਆਂ ਦੀਆਂ ਖੁਰ ਗਈਆਂ, ਘੁਲ ਗਿਆ ਜੀ। ਹੁਣ ਆਪਾਂ ਇਹਦੇ ਵਿੱਚ ਸੂਟ ਡਿੱਪ ਕਰ ਦਿਆਂਗੇ। ਹੁਣ ਜਿਹੜਾ ਆਪਣਾ ਆਹ ਸੂਟ ਹੈ ਜੀ ਦੇਖੋ ਹੈ ਨਾ, ਅਤੇ ਨਾਲ ਦੁਪੱਟਾ, ਇਹਨੂੰ ਆਪਾਂ ਇਕੱਠੇ ਡਿੱਪ ਕਰਾਂਗੇ। ਇਹ ਕਿਉਂਕਿ ਹੁਣ ਆਲ ਓਵਰ ਸੂਟ ਆ, ਉਹਨਾਂ ਨੂੰ ਆਪਾਂ ਇਕੱਠੇ ਡਿੱਪ ਕਰ ਸਕਦੇ ਆਂਗੇ। ਜਿਹੜੇ ਹੁਣ ਜਿਵੇਂ ਆਪਣੇ ਮੈਚਿੰਗ ਸੂਟ ਨੇ ਜੀ, ਉਹ ਆਪਣੇ ਡੱਬ ਖੜੱਬੇ ਹੋ ਜਾਂਦੇ ਨੇਗੇ ਹੈ ਨਾ। ਇਹ ਜਿਹੜੇ ਡੱਬ ਖੜੱਬੇ ਹੋਣ ਦਾ ਰੀਜ਼ਨ ਇਹੀ ਹੈ ਜੀ, ਜਦੋਂ ਆਪਾਂ ਇਕੱਠੇ ਹੈ ਨਾ ਲਾਈਟ ਡਾਰਕ ਸੂਟਾਂ ਨੂੰ ਪਾ ਦਿੰਦੇ ਹਾਂ। ਹੁਣ ਜੀ ਵਿੱਚ ਹੀ ਦੁਪੱਟਾ ਆਪਾਂ ਇਕੱਠੇ ਡਿੱਪ ਕਰਾਂਗੇ ਜੀ, ਕਿਉਂਕਿ ਇਹਦਾ ਆਪਾਂ ਨੂੰ ਕੋਈ ਡਰ ਨਹੀਂ ਹੈਗਾ ਨਾ ਵੀ ਰੰਗ ਚੜ੍ਹ ਜੂਗਾ। ਇਹ ਸੇਮ ਕਲਰ ਦਾ ਦੁਪੱਟਾ ਜੀ, ਸੇਮ ਕਲਰ ਦਾ ਹੀ ਆਪਣੀ ਜਿਹੜੀ ਸ਼ਰਟ ਹੈਗੀ। ਇਹ ਜੀ ਆਪਾਂ ਐਂ ਨਹੀਂ ਹੈਗਾ ਵੀ ਇਹਨੂੰ ਬਰੱਸ਼ ਲਾ ਕੇ ਹੈ ਨਾ ਮਲ ਲੈਣਾ ਗਾ, ਨਹੀਂ ਜੀ, ਕਿਉਂਕਿ ਇਹਦੇ ਨਾਲ ਨਾਲ ਤਾਂ ਜਿਹੜਾ ਆਪਣਾ ਸੂਟ ਹੈ ਛਿੱਜ ਜੂਗਾ ਹੈ ਨਾ, ਫਟਣ ਦਾ ਵੀ ਡਰ ਹੈ ਜੀ। ਇਹ ਸੋਫਟ ਸੋਫਟ ਹੱਥਾਂ ਨਾਲ ਆਪਾਂ ਨੇ ਜਿੱਥੇ ਵੀ ਆਪਾਂ ਨੂੰ ਮੈਲ ਲੱਗਦੀ ਹੈ ਦੁਪੱਟੇ 'ਤੇ ਜਾਂ ਸੂਟ 'ਤੇ ਜੀ, ਆਪਾਂ ਨੇ ਐਵੇਂ ਮਲ ਲੈਣਾ ਗਾ ਹਲਕੇ ਹਲਕੇ ਹੱਥਾਂ ਨਾਲ। ਇਹ ਜਿਹੜੀਆਂ ਤਿੰਨੇ ਚੀਜ਼ਾਂ ਪਾਈਆਂ ਨੇਗੀਆਂ, ਇਹ ਸੋਫਟ ਹੁੰਦੀਆਂ ਨੇਗੀਆਂ, ਤਾਂ ਹੀ ਜਿਹੜਾ ਆਪਣੇ ਸੂਟ ਦੀ ਜਿਹੜੀ ਸਮੂਥਨੈਸ ਆ ਬਣੀ ਰਹਿੰਦੀ ਹੈ ਜੀ। ਹੁਣ ਜੀ ਆਪਾਂ ਇਹ ਬਰੱਸ਼ ਨਾਲ ਨਹੀਂ ਹੈ ਨਾ ਦੇਖੋ ਐਂ ਮਲਣਾ ਹੈਗਾ, ਜਿੱਥੇ ਹੁਣ ਜਿਵੇਂ ਆ ਦੇਖੋ ਆਪਣੇ ਆਹ ਬਾਹਾਂ ਦੇ ਨੀਚੇ ਹੈ ਨਾ ਗਰਮੀ ਜਾਂ ਪਸੀਨੇ ਨਾਲ ਆਇਆ ਹੁੰਦਾ, ਇੱਥੇ ਹਲਕੇ ਹਲਕੇ ਹੱਥਾਂ ਨਾਲ ਜੀ ਆਪਾਂ ਨੇ ਐਵੇਂ ਮਲਣਾ ਹੈਗਾ। ਅਤੇ ਆਪਣੇ ਪਿਛਲੇ ਨੈਕ 'ਤੇ ਹੈ ਨਾ ਮੈਲ ਜਿਹੀ ਜੰਮ ਜਾਂਦੀ ਹੈ, ਹਲਕੇ ਹਲਕੇ ਹੱਥਾਂ ਨਾਲ ਜੀ ਆਪਾਂ ਨੇ ਐਵੇਂ ਬਸ ਮਲਣਾ ਹੈਗਾ ਸੂਟ ਨੂੰ। ਇਹ ਆਪਾਂ ਜਦ ਵੀ ਲੈਣਾ ਜੀ ਕੋਈ ਆਪਾਂ ਨੇ ਨਾ ਨਾ ਹਲਕਾ ਜਿਹਾ ਬਰੱਸ਼ ਲੈਣਾ, ਪੋਲਾ ਜਿਹਾ, ਉਹਦੇ ਨਾਲ ਆਪਾਂ ਨੇ ਦੇਖੋ ਐਂ ਮਲਣਾ ਹੈਗਾ, ਐਂ ਹਾਰਡ ਬੁਰਸ਼ ਨਹੀਂ ਲੈਣਾ ਹੈਗਾ। ਸਾਰੇ ਸੂਟ ਨੂੰ ਜੀ ਇੱਦਾਂ ਹੀ ਆਪਾਂ ਹਲਕੇ ਹਲਕੇ ਹੱਥਾਂ ਨਾਲ ਦੇਖੋ ਮਲ ਕੇ ਇਹਦੀ ਜਿਹੜੀ ਮੈਲ ਜੀ ਆਪਾਂ ਨੇ ਕੱਢ ਲੈਣੀ ਹੈਗੀ। ਇਹ ਜਿਹੜਾ ਸੂਟ ਹੈ ਜੀ ਆਪਾਂ ਸਿਲਾਈ ਕਰਨ ਤੋਂ ਪਹਿਲਾਂ ਵੀ ਇਹਨੂੰ ਵਾਸ਼ ਕਰ ਸਕਦੇ ਆਂਗੇ, ਫਿਰ ਸਿਲਾਈ ਕਰ ਸਕਦੇ ਹਾਂ ਜੀ। ਹੁਣ ਜਿਹੜਾ ਜੀ ਆਪਾਂ ਦੁਪੱਟੇ ਨੂੰ ਹੈ ਅਤੇ ਸੂਟ ਨੂੰ ਹੈ ਨਾ ਬਾਹਲੀ ਦੇਰ ਤੱਕ ਨਾ ਡਿੱਪ ਕਰਕੇ ਨਹੀਂ ਰੱਖਣਾ, ਤਾਂ ਜੋ ਜਿਹੜੇ ਆਪਣੇ ਸੂਟ ਦੀ ਸਮੂਥਨੈਸ ਬਣੀ ਰਹੇ, ਨਹੀਂ ਤਾਂ ਇਹਦੇ ਵਿੱਚ ਡੱਬ ਪੈ ਜਾਣਗੇ ਜਦ ਆਪਾਂ ਬਾਹਲਾ ਟਾਈਮ ਰੱਖਦੇ ਹਾਂ ਜੀ ਹੈ ਨਾ। ਹੁਣ ਜੀ ਆਪਾਂ ਇਹਨੂੰ ਬਾਹਰ ਕੱਢ ਦਿਆਂਗੇ।
ਹੁਣ ਆਪਾਂ ਚੰਗੀ ਤਰ੍ਹਾਂ ਜੀ ਇਹਨੂੰ ਨਿਚੋੜ ਕੇ ਨਾਲ ਦੀ ਨਾਲ ਹਨਾ ਆਪਾਂ ਹੁਣ ਇਹਨੂੰ ਸਾਫ਼ ਪਾਣੀ ਦੇ ਵਿੱਚ ਕੱਢ ਲੈਣਾ, ਤਾਂ ਜੋ ਜਿਹੜੀ ਸੂਟ ਦੀ ਸਮੂਥਨੈਸ ਆ ਉਹ ਖਤਮ ਨਾ ਹੋਵੇ ਜੀ ਤੇ ਡੱਬ ਨਾ ਪੈਣ। ਇਹ ਜਿਹੜਾ ਕੰਚਈ ਜਿਹਾ ਕਲਰ ਹੁੰਦਾ ਸਰਦਈ ਜਿਹਾ ਜੀ, ਇਹ 'ਚੋਂ ਆਪਣਾ ਰੰਗ ਨਿਕਲਦੀ ਹੁੰਦਾ, ਤਾਂ ਹੀ ਇਹਦੇ ਵਿੱਚ ਆਪਾਂ ਨਮਕ ਪਾਇਆ ਗਾ, ਤਾਂ ਜੋ ਜਿਹੜਾ ਸੂਟ ਦਾ ਚੰਗੀ ਤਰ੍ਹਾਂ ਰੰਗ ਆ ਜਿਹੜਾ ਨਾ ਨਿਕਲੇ, ਵੀ ਘੱਟ ਨਿਕਲੇ ਜੀ। ਇਹਦੇ ਵਿੱਚ ਆਪਾਂ ਨਮਕ ਤਾਂ ਹੀ ਪਾਇਆ ਜਿਹੜਾ ਸੂਟ 'ਚ ਹੁਣ ਜਿਵੇਂ ਬਾਹਲਾ ਕਲਰ ਨਿਕਲਦਾ, ਕਈ ਸੂਟਾਂ 'ਚ ਹੁੰਦਾ ਜੀ, ਜਿਵੇਂ ਇਹ ਕੰਚਈ 'ਚ ਤਾਂ ਜ਼ਿਆਦਾ ਨਿਕਲਦਾ, ਆਪਾਂ ਫਰੋਜੀ ਕਹਿ ਦਿੰਦੇ ਹਾਂ ਹਨਾ, ਸਰਦਈ ਵੀ ਕਹਿੰਦੇ ਹਾਂ ਜੀ ਇਹਨੂੰ। ਨਮਕ ਨਾਲ ਜੀ ਆਪਣਾ ਜਿਹੜਾ ਕਲਰ ਹੈ ਦੇਖੋ ਘੱਟ ਨਿਕਲਦਾ ਹੈਗਾ। ਆਹ ਦੇਖੋ, ਇਹ ਕੱਪੜਿਆਂ ਨੂੰ ਆਪਾਂ ਵੱਧ ਟਾਈਮ ਨਹੀਂ ਦੇਖੋ ਜੀ ਡਿੱਪ ਕਰਕੇ ਰੱਖਣਾ, ਥੋੜ੍ਹੇ ਟਾਈਮ ਲਈ ਡਿੱਪ ਕਰਕੇ ਰੱਖਣਾ ਹੈਗਾ। ਤੇ ਇਹਨੂੰ ਸੌਫਟ ਸੌਫਟ ਹੱਥਾਂ ਨਾਲ ਜਿੱਥੇ ਦਾਗ ਹੋਣ ਜੀ ਉੱਥੋਂ ਮਲਣਾ ਹੈਗਾ, ਬਾਹਲਾ ਰਗੜ ਕੇ ਵੀ ਨਹੀਂ ਮਲਣਾ ਹੈਗਾ। ਚਲੋ ਜੀ, ਹੁਣ ਆਪਾਂ ਨਾਲ ਦੀ ਨਾਲ ਇਹਨੂੰ ਹਨਾ ਸਾਫ਼ ਪਾਣੀ 'ਚ ਕੱਢ ਦਿਆਂਗੇ। ਲਓ ਜੀ, ਹੁਣ ਆਪਾਂ ਨੇ ਕਈ ਪਾਣੀ ਇਹਦੇ ਕੱਢ ਲਏ, ਸਾਫ਼ ਪਾਣੀ ਕਈ ਕੱਢ ਲੈਣੇ ਨੇ ਜੀ। ਫਿਰ ਇੱਕ ਚੀਜ਼ ਹੋਰ ਹੈ ਜਿਹਦੇ ਵਿੱਚ ਆਪਾਂ ਨੇ ਇਹਨੂੰ ਫੇਰ ਡਿੱਪ ਕਰਨਾ ਹੈਗਾ, ਤਾਂ ਜੋ ਇਹਦੇ ਰੇਸ਼ੇ ਚੰਗੀ ਤਰ੍ਹਾਂ ਬਣੇ ਰਹਿਣ ਤੇ ਸ਼ਾਈਨ ਵੀ ਆਵੇ ਕੱਪੜੇ ਦੇ ਵਿੱਚ ਜੀ। ਹੁਣ ਜਿਹੜਾ ਸੂਟ ਸੀਗਾ ਆਪਾਂ ਕਈ ਪਾਣੀ ਵਿੱਚ ਕੱਢ ਲਿਆ ਉਹਨੂੰ, ਸਾਬਣ ਸੀਗੀ ਬਹੁਤ ਜੀ, ਉਹ ਨਿਕਲ ਗਈ। ਹੁਣ ਆਪਾਂ ਨੇ ਸਾਫ਼ ਪਾਣੀ ਫੇਰ ਲੈ ਲਿਆ। ਇਹਦੇ ਵਿੱਚ ਜੀ ਹੁਣ ਆਹ ਜਿਵੇਂ ਚਿੱਟਾ ਸਿਰਕਾ ਹੁੰਦਾ ਜਿਹੜਾ, ਇੱਕ ਕਾਲਾ ਸਿਰਕਾ ਹੁੰਦਾ, ਇਹ ਆਪਾਂ ਚਿੱਟਾ ਯੂਜ਼ ਕਰਨਾ ਜੀ ਹਨਾ, ਚਿੱਟਾ ਵਰਤਣਾ। ਇਹਦੇ ਆਪਾਂ ਦੋ ਚਮਚੇ ਪਾਣੀ ਪਾਣੀ ਦੇ ਵਿੱਚ ਪਾਉਣੇ ਨੇ ਚਿੱਟੇ ਸਿਰਕੇ ਦੇ ਜੀ। ਇਹ ਜਮੀ ਪਾਣੀ ਵਰਗਾ ਹੀ ਹੁੰਦਾ ਹੈਗਾ, ਚਿੱਟਾ ਹੁੰਦਾ, ਇਹ ਇੱਕ ਕਾਲਾ 'ਚ ਵੀ ਆਉਂਦਾ ਹੈਗਾ। ਇਹ ਆਪਾਂ ਚਿੱਟਾ ਸਿਰਕਾ ਜਿਹੜਾ ਵਰਤਣਾ, ਇਹਨੂੰ ਚੰਗੀ ਤਰ੍ਹਾਂ ਮਿਲਾ ਲੈਣਾ ਜੀ ਇਹਦੇ ਵਿੱਚ। ਮਿਲਾਉਣ ਤੋਂ ਬਾਅਦ ਹੁਣ ਜਿਹੜੇ ਇਹਦੇ ਵਿੱਚ ਆਪਾਂ ਸੂਟ ਤੇ ਦੁਪੱਟਾ ਡਿੱਪ ਕਰਾਂਗੇ। ਹੁਣ ਇਹਦੇ ਵਿੱਚ ਜੀ ਆਪਾਂ ਜਿਹੜਾ ਸੂਟ ਆ, ਕਮੀਜ਼ ਆ, ਪਹਿਲਾਂ ਆਪਾਂ ਉਹ ਪਾ ਦੇਣਾ, ਤਾਂ ਜੋ ਜਿਹੜੀ ਸੂਟ ਦੀ ਸ਼ਾਈਨਿੰਗ ਆ ਤੇ ਸਮੂਥਨੈਸ ਬਣੀ ਰਹੇ। ਪਾਣੀ ਆਪਾਂ ਸੂਟ ਦੇ ਅਕੋਰਡਿੰਗ ਵੱਧ ਘੱਟ ਵੀ ਲੈ ਸਕਦੇ ਆਂਗੇ। ਹੁਣ ਜਿਹੜਾ ਸੂਟ ਹੈ ਆਪਾਂ ਨੇ ਦੋ ਦੋ ਜਾਂ ਤਿੰਨ ਮਿੰਟ ਇਹਦੇ ਵਿੱਚ ਡਿੱਪ ਕਰਕੇ ਰੱਖਣਾ। ਹੁਣ ਇਹਦੇ ਵਿੱਚ ਵਿਨੇਗਰ ਪਾਉਣ ਤੋਂ ਬਾਅਦ ਇੱਕ ਦੋ ਮਿੰਟ ਆਪਾਂ ਨੇ ਇਹਨੂੰ ਪਾਣੀ ਦੇ ਵਿੱਚ ਡਿੱਪ ਕਰਕੇ ਰੱਖਣਾ ਹੈਗਾ। ਕਈ ਕਈ ਭੈਣਾਂ ਕੋਲ ਹੁਣ ਵਿਨੇਗਰ ਘਰੇ ਘਰੇ ਹੁੰਦਾ ਵੀ ਨਹੀਂ ਜੀ ਹਨਾ, ਸਿਰਕਾ ਜਿਹਨੂੰ ਕਹਿੰਦੇ ਆਂਗੇ, ਉਹ ਨਿੰਬੂ ਵੀ ਆਪ ਇਸਤੇਮਾਲ ਕਰ ਸਕਦੇ ਨੇ ਇਹਦੇ ਵਿੱਚ। ਇਹਨੂੰ ਜੀ ਆਪਾਂ ਇੱਕ ਦੋ ਮਿੰਟ ਇਹਦੇ ਵਿੱਚ ਡਿੱਪ ਕਰਕੇ ਰੱਖਣਾ ਗਾ, ਬਾਹਲਾ ਟਾਈਮ ਵੀ ਨਹੀਂ ਡਿੱਪ ਕਰਕੇ ਰੱਖਣਾ ਜੀ। ਹੁਣ ਆਪਾਂ ਇਹਨੂੰ ਬਾਹਰ ਕੱਢ ਦਿਆਂਗੇ ਤੇ ਸੁੱਕਣਾ ਪਾਉਂਦੇ ਆਂਗੇ। ਆ ਦੇਖੋ, ਆਪਾਂ ਜਿਹੜਾ ਹੁਣ ਨਮਕ ਪਾਇਆ ਸੀਗਾ ਉਹਦੇ ਨਾਲ ਆਪਣਾ ਪਾਣੀ ਦੇਖੋ ਵੀ ਬਾਹਲਾ ਪਾਣੀ ਦੇ ਵਿੱਚ ਕਲਰ ਨਹੀਂ ਨਿਕਲਿਆ। ਕਈ ਸੂਟਾਂ ਤੋਂ ਜੀ ਬਹੁਤ ਕਲਰ ਨਿਕਲਦਾ ਹੈਗਾ ਹਨਾ, ਉਹਦੇ ਵਿੱਚ ਆਪਾਂ ਨਮਕ ਇਸਤੇਮਾਲ ਜ਼ਰੂਰ ਕਰਿਓ ਹਨਾ।
ਲਓ, ਹੁਣ ਆਪਾਂ ਇਹਨੂੰ ਬਾਹਰ ਕੱਢਦੇ ਹਾਂ ਜੀ। ਇਹਨੂੰ ਜੀ ਆਪਾਂ ਨੇ ਬਾਹਲੀ ਧੁੱਪ ਵਿੱਚ ਨਹੀਂ ਸੁਕਾਉਣਾ, ਜਿਵੇਂ ਆਪਣੀ ਸਵੇਰ ਦੀ ਧੁੱਪ ਜਾਂ ਸ਼ਾਮ ਦੀ ਧੁੱਪ ਹੁੰਦੀ ਹੈ, ਉਹਦੇ ਵਿੱਚ ਆਪਾਂ ਜਿਹੜੇ ਕੱਪੜੇ ਨੇ ਸੁਕਾਉਣੇ ਨੇਗੇ। ਇਸ ਨਾਲ ਜੀ ਆਪਣੇ ਜਿਹੜੇ ਸੂਟ ਦਾ ਕਲਰ ਵੀ ਨਹੀਂ ਉੱਡਦਾ ਤੇ ਇਦਾਂ ਡਰਾਈ ਕਲੀਨ ਕਰਨ ਨਾਲ ਜੀ ਘਰ ਵਿੱਚ ਹੀ ਸੂਟਾਂ ਦੀ ਜਿਹੜੀ ਸਮੂਥਨੈਸ ਹੈ ਤੇ ਸ਼ਾਈਨ ਹੈ ਬਣੀ ਰਹਿੰਦੀ ਹੈਗੀ। ਹੁਣ ਆਪਾਂ ਸੂਟਾਂ ਨੂੰ ਸੂਟ ਨੂੰ ਜੀ ਬਾਹਰ ਕੱਢ ਲਿਆ, ਹੁਣ ਆਪਾਂ ਇਹਨੂੰ ਸੁੱਕਣਾ ਪਾਵਾਂਗੇ। ਇਹਨੂੰ ਜੀ ਆਪਾਂ ਸ਼ਾਮੇ ਸੁਕਾਵਾਂਗੇ, ਸਵੇਰ ਦੀ ਧੁੱਪ 'ਚ ਜਾਂ ਸਵੇਰੇ ਜਾਂ ਸ਼ਾਮ ਨੂੰ ਜੀ। ਬਾਹਲੀ ਤੇਜ਼ ਧੁੱਪ 'ਚ ਨਹੀਂ ਆਪਾਂ ਇਹਨੂੰ ਸੁਕਾਉਂਦੇ, ਤਾਂ ਜੋ ਜਿਹੜੇ ਇਹਦੇ ਡੱਬ ਨੇ ਫਿਰ ਸੂਟ ਵਿੱਚ ਪੈ ਜਾਣਗੇ ਜੀ। ਹੁਣ ਆਪਾਂ ਇਹਨੂੰ ਸੁੱਕਣਾ ਪਾਉਣਾ, ਹੁਣ ਸ਼ਾਮ ਦੀ ਧੁੱਪ ਹੈਗੀ। ਇਸੇ ਤਰ੍ਹਾਂ ਹੀ ਜਿਹੜੇ ਆਪਾਂ ਘਰੇ ਸੂਟ ਸਿਲਕ ਦੇ ਘਰ ਵਿੱਚ ਹੀ ਡਰਾਈ ਕਲੀਨ ਕਰ ਸਕਦੇ ਆਂਗੇ ਤੇ ਵਾਸ਼ ਕਰ ਸਕਦੇ ਹਾਂ ਜੀ। ਦੇਖੋ, ਦੁਪੱਟੇ ਤੇ ਜਿਹੜਾ ਇੱਥੇ ਦਾਗ ਸੀ ਜੀ, ਉਹ ਵੀ ਲਹਿ ਗਿਆ ਇੱਥੋਂ, ਤੁਸੀਂ ਚੈੱਕ ਕਰ ਸਕਦੇ ਹੋ। ਇਦਾਂ ਹੀ ਆਪਾਂ ਨੇ ਹਲਕੇ ਹਲਕੇ ਹੱਥਾਂ ਨਾਲ ਇਹਨੂੰ ਧੋਣਾ ਜੀ, ਬਾਹਲੀ ਤੇਜ਼ ਧੁੱਪ 'ਚ ਨਹੀਂ ਬਸ ਜੀ ਆਪਾਂ ਨੇ ਪਾਉਣਾ। ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਅੱਜ ਉਮੀਦ ਕਰਦੇ ਹਾਂ ਜੀ ਅੱਜ ਦੀ ਵੀਡੀਓ ਤੁਹਾਨੂੰ ਸਾਡੀ ਵਧੀਆ ਲੱਗੀ ਹੋਊਗੀ। ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ ਜੀ, ਧੰਨਵਾਦ।